ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਹੋਰ ਸਾਰੇ ਠੀਕ ਹੋ? ਅੱਜ ਤੁਹਾਨੂੰ ਨਾ ਇੱਕ ਵੀਡੀਓ ਬਣਾ ਕੇ ਦੇਣੀ ਹੈ, ਬਹੁਤ ਸੋਹਣੀ ਵੀਡੀਓ। ਕੀ ਬਣਾ ਕੇ ਦੇਣੀ ਹੈ? ਜਿਵੇਂ ਆਪਣੀ ਆ ਪੱਠ ਸੂਣ ਵਾਲੀ ਹੈ, ਆ ਪੱਠ ਸੂਣ ਵਾਲੀ ਹੈ, ਪਰ ਪੱਠ ਦਾ ਜੇ ਆਪਾਂ ਦੇਖਦੇ ਆ, ਆਇਆ ਪੁੱਤ, ਵੀ ਹੁਣ ਇਹ ਪੱਠ ਪੂਰੀ ਪਲੀ ਜਾਂਦੀ ਆ, ਵਧੀਆ ਸੁਨੱਖੀ ਆ। ਪਹਿਲੇ ਸੂਈ ਅਸਲ ਇਹਨੇ ਸੂਣਾ, ਪਹਿਲਾ ਸੂਆ ਇਹਦਾ ਖਰਾਬ ਹੋ ਗਿਆ ਸੀਗਾ, ਪਹਿਲੇ ਹੀ ਮੰਨਦੇ ਆ ਆਪਾਂ। ਪਰ ਇਹਦਾ ਜੇ ਦਿਖਾਉਂਦੇ ਆ, ਮੁੰਡਾ ਖੜਾ ਹੋ ਕੇ ਦਿਖਾ ਦੇ। ਤੇ ਹੁਣ ਇੱਕ ਇਸ ਟਾਈਮ ਫੁੱਲ ਤਿਆਰ ਆ ਪੱਠ, ਨਾਲੇ ਹੁਣ ਇਹਦੀ ਖਾਣਾ ਦਾਣਾ ਇਹਨੂੰ ਪਾਉਣਾ ਹੈ। ਪਰ ਜੇ ਇਹਦੇ ਚ ਹੁਣ ਧੋਖਾ ਖਾਵਾਂਗੇ ਤਾਂ ਕਿੱਥੋਂ ਖਾਵਾਂਗੇ? ਧੋਖਾ ਖਾਵਾਂਗੇ ਇਹਦੇ ਪੈਰਾਂ ਤੋਂ। ਪੈਰਾਂ ਕਨੀ ਲਿਆ, ਜਮਾ ਕੋਲੇ, ਜਮਾ ਕੋਲੇ ਲਿਆ। ਹਾਂ, ਆਹ ਦੇਖ ਲਓ, ਧੋਖਾ ਖਾਣਾ ਨੌਹਾਂ ਤੋਂ, ਜਦੋਂ ਆਪਾਂ ਨਹੁੰ ਨਹੀਂ ਕੱਟਦੇ। ਜਮਾ ਕੋਲੋਂ ਦਿਖਾ ਦੇ, ਆਹ ਨਹੁੰ ਨਹੀਂ ਕੱਟਦੇ ਤਾਂ ਐ ਸੋਚ ਲਓ ਦੋਸਤੋ, ਫਿਰ ਜਾਨਵਰ ਰਾਜੀ ਆਪਣਾ ਨਹੀਂ ਹੁੰਦਾ। ਹੁਣ ਤੁਹਾਨੂੰ ਇਹਦੇ ਨਹੁੰ ਕੱਟ ਕੇ ਦਿਖਾਉਨੇ ਆ। ਸ਼ਾਸਤਰ ਤੁਹਾਨੂੰ ਪਹਿਲਾਂ ਆਪਾਂ ਦਿਖਾਇਆ ਹੋਇਆ ਹੈ। ਜੇ ਸਾਰਾ ਪ੍ਰੋਪਰ ਤੁਹਾਨੂੰ ਨਹੁੰ ਕੱਟ ਕੇ ਦਿਖਾਉਣਾ ਤਾਂ ਲੋਕਾਂ ਨੂੰ ਰਿਪੋਰਟਾਂ ਮਾਰਨ ਨੂੰ ਟਾਈਮ ਮਿਲ ਜਾਂਦਾ ਹੈ। ਗੱਲ ਦੋਸਤੋ ਆਹੀ ਆ, ਜਦੋਂ ਨਹੁੰ ਦੀ ਦਿੱਕਤ ਬੱਕਰੀ ਚ ਆਉਂਦੀ ਹੈ, ਨਹੁੰਆਂ ਦੇ ਵਿੱਚ ਬਿਆਈ ਬਣਦੀ ਬਣਦੀ ਹੈ। ਹੁਣ ਇਹਦਾ ਖੜਾਵਾ ਦੇਖ ਲਓ ਤੁਸੀਂ ਕੋਲੋਂ, ਠੀਕ ਆ? ਆਹ ਖੜਾਵਾ ਦੇਖ ਲਓ, ਇਹ ਤੁਹਾਨੂੰ ਨਾਲ ਮੈਂ ਫੋਟੋ ਵੀ ਲਾਉਂਗਾ। ਤੇ ਆਹ ਪਿਛਲੇ ਨਹੁੰ ਵੀ ਦੇਖ ਲਓ ਇਹਦੇ, ਠੀਕ ਹੈ, ਖਰਾਬ ਹੋਏ ਪਏ ਆ। ਆਹ ਖੜਾਵਾ ਦੇਖ ਲਓ, ਟੇਢਾ ਹੋਇਆ ਪਿਆ। ਹੁਣ ਜਦੋਂ ਇਹਦੇ ਆਪਾਂ ਨਹੁੰ ਕੱਟਾਂਗੇ, ਨਹੁੰ ਕੱਟ ਕੇ ਤੁਹਾਨੂੰ ਦਿਖਾਵਾਂਗੇ ਵੀ ਇਹਦਾ ਅੱਗੇ ਚਾਲ ਚੱਲਣ ਕੀ ਬਣਦਾਗਾ।
ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ, ਇੱਕ ਨਹੁੰ ਕੱਟਿਆ ਤੇ ਇੰਨਾ ਖਰਾਬ ਨਹੁੰ ਹੋਇਆ ਪਿਆ ਸੀਗਾ। ਹੁਣ ਸਫਾਈ ਦੇਖ ਲਓ ਆਪਣੀ ਨਹੁੰ ਕੱਟਣ ਦੀ, ਠੀਕ ਹੈ? ਨਹੁੰ ਆਪ ਕੱਟਿਆ ਕਰੋ ਹੋ ਸਕੇ ਤਾਂ। ਤੇ ਆਹ ਵੇਖ ਲਓ ਹੁਣ ਤੁਸੀਂ, ਆਹ ਨਹੁੰ ਜਮਾ ਖਰਾਬ ਹੋਇਆ ਪਿਆ ਸੀ। ਜੇ ਅੱਗੇ ਜਾ ਕੇ ਇਹ ਬਿਮਾਰੀਆਂ ਦੇ ਕਾਰਨ ਬਣਦਾ, ਜਿਵੇਂ ਲਾਲ ਵੇਖ ਰਹੇ ਹੋ, ਇਹ ਬਿਆਈ ਦਾ ਕਾਰਨ ਬਣ ਜਾਂਦਾ ਅੱਗੇ ਜਾ ਕੇ, ਲੰਗ ਮਾਰਦੀ ਬਿਮਾਰੀ ਦਾ ਕਾਰਨ।
ਲਓ ਜੀ ਦੋਸਤੋ, ਨਹੁੰ ਕੱਟਦੇ ਪੱਠ ਦੇ ਆਪਾਂ, ਤੇ ਹੁਣ ਤੁਹਾਨੂੰ ਮੈਂ ਨਹੁੰ ਦਿਖਾਉਣਾ ਹਨਾ, ਜਿਵੇਂ ਤੁਸੀਂ ਫੋਟੋ 'ਚ ਦੇਖਿਆ, ਜਿਵੇਂ ਤੁਹਾਨੂੰ ਕੱਟਦਾ ਦਿਖਾਇਆ ਮੈਂ, ਤੇ ਰੀਅਲਟੀ ਤੁਹਾਨੂੰ ਦਿਖਾ ਨਹੀਂ ਸਕਦਾ, ਇਹ ਵੀ ਮਜਬੂਰੀ ਹੈ। ਤੇ ਚੱਕੀ ਬਾਈ, ਪੈਰ ਚੱਕੀ, ਪੈਰ ਚੱਕ। ਆਹ ਦੇਖ ਲਓ ਬਾਈ, ਉਹੀ ਨਹੁੰ ਹੈ ਕੱਟ ਤੇ। ਹੁਣ ਇਹਦਾ ਤੋਰਾ ਦੇਖ ਲਓ, ਤੋਰੀ ਬਾਈ ਪੱਠ ਨੂੰ ਮਾੜੀ ਜੀ, ਚਾ ਚੱਲ। ਆਹ ਦੇਖ ਲਓ ਜੀ, ਆ ਇੰਨੀ ਕਿ ਸਾਂਭ ਸੰਭਾਲ ਆ ਜੇ ਕਰੋ ਤਾਂ, ਠੀਕ ਆ। ਤੇ ਤੜਕੇ ਦਾ ਬਾਈ ਨੀਰਾ ਪਾਇਆ ਹੈ ਤੀ ਬੱਕਰੀਆਂ ਨੂੰ। ਟਾਈਮ ਦੇਖ ਲਓ, ਟਾਈਮ ਕੀ ਹੋ ਗਿਆ? ਪੰਜ ਦਾ ਹੋ ਗਿਆ ਹੋਣਾ ਨਾ, ਅੱਠ ਦਾ ਪੰਜ ਦਾ ਟਾਈਮ ਹੋ ਗਿਆ। ਤੇ ਇੱਕ ਭਰਾ ਕਹਿੰਦਾ ਸੀ, ਤੜਕੇ ਰੀਲ ਪਾਈ ਸੀ, ਕਹਿੰਦਾ ਬਈ ਇਹਨਾਂ ਨੂੰ ਵੀ ਮਾੜਾ ਮੋਟਾ ਸਾਂਭ ਲਿਆ ਕਰ। ਬਈ ਜਿੰਨੀਆਂ ਕੁ ਸਾਂਭਦੀਆਂ ਉਨੀਆਂ ਸਾਂਭ ਲੈਂਦੇ ਆ, ਜੋ ਰਿਅਲਟੀ ਤੁਹਾਨੂੰ ਦਿਖਾ ਦਿੰਦਾ। ਜੇ ਫਾਲਤੂ ਦੇ ਕਹੀ ਚੱਲਾਂ ਵੀ ਮੈਂ ਛੋਲੇ ਪਾਉਣਾ, ਫਲਾਨਾ ਪਾਉਣਾ, ਧਿਓਕਾਂ ਪਾਉਂਦਾ, ਉਹ ਮੇਰੇ ਕੋਲ ਗੱਪ ਹੈ ਨਹੀਂਗੇ, ਠੀਕ ਹੈ। ਜੇ ਭੁੱਖੀਆਂ ਤਾਂ ਆਪਾਂ ਭੁੱਖੀਆਂ ਦਿਖਾ ਦਾਂਗੇ, ਰੱਜੀਆਂ ਤਾਂ ਰੱਜੀਆਂ ਦਿਖਾ ਦਾਂਗੇ, ਜੋ ਪਾਉਂਦੇ ਆ ਉਹ ਦਿਖਾ ਦਾਂਗੇ। ਆਹੀ ਕੁਛ ਆ ਦੋਸਤੋ ਇਹਦੇ 'ਚ, ਬਸ ਧਿਆਨ ਕਰ ਲਿਆ ਕਰੋ, ਧਿਆਨ ਹੀ ਸਭ ਤੋਂ ਵੱਡੀ ਗੱਲ ਹੈ। ਸੋ ਦੋਸਤੋ, ਇੰਨੀ ਕੁ ਵੀਡੀਓ ਪ੍ਰਵਾਨ ਕਰਨੀ ਜੀ, ਆਹੀ ਧਿਆਨ ਆ ਹਨਾ, ਕਰ ਲਿਆ ਕਰੋ। ਬਾਕੀ ਜਿਹੜਾ ਕੂੜਾ ਕਰਕਟ ਤੁਸੀਂ ਵੇਖਦੇ ਆ ਵੀ ਪਿਆ, ਕਈ ਵੀਰ ਕਮੈਂਟਾਂ ਨੂੰ ਉਹਨਾਂ ਥਾਂ ਚਾਹੀਦਾ ਹੁੰਦਾ ਵੀ ਆਪ ਦੀ ਸਫਾਈ ਨਹੀਂ, ਫਲਾਨਾ ਨਹੀਂ। ਬਈ ਸਫਾਈ ਦੀ ਗੱਲ ਨਹੀਂ, ਇੱਧਰ ਦਿਨੇ ਬੱਕਰੀਆਂ ਹੁੰਦੀਆਂ, ਉਸ ਤੋਂ ਬਾਅਦ ਆਪਾਂ ਇੱਧਰ ਬੱਚੇ ਕਰ ਦਿੰਦੇ ਆ। ਇੱਧਰ ਦੇਖ ਲਓ ਸਫਾਈ, ਤੇ ਪਰਲੇ ਪਾਸੇ ਕਰ ਦਿੰਦੇ ਆ ਬੱਕਰੀਆਂ ਰਾਤ ਨੂੰ, ਠੀਕ ਹੈ। ਇੰਨੀ ਕੁ ਜਾਣਕਾਰੀ ਹੈ, ਧੰਨਵਾਦ ਜੀ, ਜਿਉਂਦੇ ਵਸਦੇ ਰਹੋ।